ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਲੰਬੀ ਢਾਬ ਤੋਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ, ਸੋਹਣੇ ਜਾਨਵਰ ਹੁੰਦੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਇੱਕ HF ਆ ਦੋਸਤੋ, ਦੂਜਾ ਸੂਆ ਸੂਣੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਪਰਮਿੰਦਰ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ ਬਾਈ ਪਰਮਿੰਦਰ, ਇੱਕ ਵਾਰੀ ਨਾਂ ਦੱਸ ਦੀਂ।
ਨਾਮ ਮੇਰਾ ਪਰਮਿੰਦਰ ਸਿੰਘ ਹੈ, ਪਿੰਡ ਲੰਮੀ ਢਾਬ ਆ।
ਠੀਕ ਆ।
ਜ਼ਿਲ੍ਹਾ ਮੁਕਤਸਰ ਸਾਹਿਬ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ 13 ਮੱਝਾਂ ਜੀ, ਇੱਕ ਗਾਂ।
ਠੀਕ ਆ, 13 ਮੱਝਾਂ ਤੇ ਇੱਕ ਗਾਂ। ਠੀਕ ਆ। ਗਾਂ ਬਾਈ ਕਿੰਨਵਾਂ ਸੂਆ ਸੂੰਦੀ ਆ?
ਗਾਂ ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਆ। ਦਿਨ ਕਿੰਨੇ ਲੈ ਜੂਗੀ ਇਹ?
ਦਿਨ ਲੈ ਜੂਗੀ ਬਈ 8-7 ਹਜੇ।
8-7 ਦਿਨ ਲੈ ਜੂਗੀ। ਠੀਕ ਆ। ਤੇ ਬਾਈ ਪਹਿਲੇ ਸੂਏ ਮਾਲਕਾਂ ਨੇ ਕੋਈ ਦੁੱਧ ਦੱਸਿਆ ਹੋਵੇ, ਕਿੰਨਾ ਕੁ ਪਾਇਆ?
ਉਹ ਤਾਂ ਕਹਿੰਦੇ ਸੀ ਬਾਈ ਅਸੀਂ 28 ਕਿਲੋ ਚੋਂਦੇ ਰਹੇ ਆਂ।
ਠੀਕ ਆ।
ਤੇ ਪਰ ਗਾਂ 30 ਪਲੱਸ ਵਾਲੀ ਹੈ ਜੀ, ਦੂਜਾ ਸੂਆ ਹੁਣ।
ਠੀਕ ਆ।
ਹਾਂ, 30 ਕਿਲੋ।
ਅਨੁਮਾਨ ਆ ਵੀ 30 ਪਲੱਸ ਦੇ ਦੂਗੀ। ਠੀਕ ਆ। ਤੇ ਜੇ ਬਈ ਆਪਾਂ ਚਵਾ ਕੇ ਦੇਵਾਂਗੇ ਸੂਇਆਂ ਬਾਅਦ, ਕਿੰਨਾ ਚਵਾ ਦਿਆਂਗੇ ਇਹਦਾ?
30 ਕਿਲੋ ਚਵਾ ਦਿਆਂਗੇ ਬਈ।
30 ਕਿਲੋ ਚਵਾ ਦਾਂਗੇ। ਕਿੰਨੇ ਦਿਨਾਂ ਬਾਅਦ ਬਈ?
ਮੰਨ ਲਓ ਵੀ 10 ਕੁ ਦਿਨਾਂ ਬਾਅਦ, 8 ਦਿਨਾਂ ਬਾਅਦ।
8-10 ਦਿਨਾਂ ਬਾਅਦ 30 ਕਿਲੋ ਚਵਾ ਦਿਆਂਗੇ।
ਹਾਂਜੀ, ਹਾਂਜੀ।
ਠੀਕ ਆ। ਕੋਈ ਸੀਮਨ ਰਿਕਾਰਡ ਦਾ ਵੀ ਪਤਾ ਹੈ?
ਨਹੀਂ ਬਈ, ਨਹੀਂ ਪਤਾ।
ਸੀਮਨ ਰਿਕਾਰਡ ਦਾ ਨਹੀਂ ਪਤਾ।
ਹਾਂ।
ਲਓ ਵੀ, ਜੇ ਗੱਲ ਕਰੀਏ ਨਾ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਅਨੁਮਾਨ ਹੋ ਜਾਣਾ ਤੁਹਾਨੂੰ, ਕਿਉਂਕਿ ਅਗਲੇ ਪਾਸੇ ਦੋਸਤੋ ਸਾਹੀਵਾਲ ਕ੍ਰਾਸ ਜੀ ਖੜੀ ਆ ਇੱਕ, ਤੇ ਦਿਸਦੀ ਨਹੀਂ, ਵੇਖ ਸਕਦੇ ਆ। ਕੱਦ ਕਾਠ ਦੀ ਗੱਲ ਕਰੀਏ, ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਫੇਸ ਦੋਸਤੋ ਬਹੁਤ ਚੰਗਾ ਤੇ ਹਵਾਨਾ ਦੋਸਤੋ ਕਰਮ ਵਾਲੀ ਦਾ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਜਿਹਾ। ਵੇਖ ਸਕਦੇ ਆ, ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣ ਆ ਦੋਸਤੋ, ਮੋਟਾ ਮੋਟਾ ਥਣ ਆ। ਤੇ ਬਾਈਆਂ ਦਾ ਦੋਸਤੋ ਪਹਿਲੇ ਸੂਏ ਮਾਲਕਾਂ ਨੇ 28 ਲੀਟਰ ਦੁੱਧ ਇਹਦੇ ਥੱਲੋਂ ਕੱਢਿਆ ਦੱਸਣ ਮੁਤਾਬਕ। ਜਿਹੜੇ ਹਿਸਾਬ ਨਾਲ ਦੋਸਤੋ ਵੀ ਕੱਦ ਕਾਠ ਆ, ਵੇਲ ਲੈਂਥ ਆ ਦੋਸਤੋ, ਅਨੁਮਾਨ ਆ ਵੀ ਪਾ ਵੀ ਦਿੱਤਾ ਹੋਣਾ। ਹਜੇ ਦੋਸਤੋ ਢਿੱਲ ਹਵਾਨੇ 'ਚ ਨਾ ਬਹੁਤ ਜ਼ਿਆਦੇ ਪਈ ਆ ਤੇ ਸੀਲ ਸਾਊ ਵੀ ਦੋਸਤੋ ਬਹੁਤ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਤੇ ਤੋਰ ਕੇ ਵੀ ਤੁਹਾਨੂੰ ਵਿਖਾ ਦਿੰਦੇ ਆ। ਪਹਿਲਾਂ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ, ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਖੁੱਲ੍ਹਾ ਹਵਾਨਾ ਤਿਆਰ ਕੀਤਾ, ਧੁੰਨੀ ਤੋਂ ਲੈ ਕੇ ਸ਼ੁਰੂ ਕੀਤਾ ਹੋਇਆ ਹਵਾਨਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ੍ਹ ਲਈ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਅਨੁਮਾਨ ਆ ਹਫਤਾ 10 ਦਿਨ ਬਾਈ ਆਂਹਦਾ ਨੇ ਲੈ ਜਾਣੇ ਆ। ਬਹੁਤ ਵੱਡੇ ਕੱਦ ਕਾਠ ਦੀ ਆ, ਵੇਖ ਸਕਦੇ ਆ, ਬਾਈ ਦੇ ਮੋਢੇ ਤੋਂ ਉੱਪਰ ਟੱਪਦੀ ਆ। ਵੇਖ ਸਕਦੇ ਆ, ਕਹਿ ਸਕਦੇ ਆ ਘੋੜੀ ਜਿੱਡਾ ਕੱਦ ਆ। ਵੇਲ ਵੂਲ ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਜੇ 7-8 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਦੋਸਤੋ ਇਹਨੇ ਬਹੁਤ ਸੋਹਣਾ ਤਿਆਰ ਕਰ ਜਾਣਾ। ਵੈਸੇ ਦੋਸਤੋ ਜੇ ਗੱਲ ਕਰੀਏ, ਹੁਣ ਵੀ ਹਵਾਨਾ ਸੋਹਣਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਲਿੱਸੀ ਲਾਵੀਂ ਨਹੀਂ ਦੋਸਤੋ, ਖੁੱਲ੍ਹੇ ਹੱਡਾਂ ਪੈਰਾਂ ਦੇ ਵਿੱਚ ਆ।
ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ। ਰੇਟ ਇਹਦਾ ਆਪਾਂ ਬਾਈ ਪਰਮਿੰਦਰ ਤੋਂ ਪੁੱਛ ਲੈਨੇ ਆ। ਬਾਈ ਪਰਮਿੰਦਰ, ਕੀ ਰੇਟ ਕਰਾਂਗੇ ਇਹਦਾ?
ਇਹਦਾ ਬਾਈ ਮੁੱਲ ਤਾਂ ਆਪਾਂ 1.35 ਕਰਦੇ ਆ।
ਠੀਕ ਆ।
ਹਾਂ, ਕੋਈ ਮਾਣ ਤਾਣ ਵਿੱਚੋਂ ਕਰ ਦਾਂਗੇ।
ਠੀਕ ਆ।
ਹਾਂਜੀ।
ਲਓ ਵੀ, 1,35,000 ਰੁਪਏ ਮੁੱਲ ਆ, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੀਆਂ ਮੱਝਾਂ ਹੈਗੀਆਂ ਦੋਸਤੋ, ਉਹ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਵਿਖਾਉਣੀਆਂ। ਸ਼ਾਰਟ ਤੁਸੀਂ ਜ਼ਰੂਰ ਵੇਖ ਲਿਓ। ਜਿਹੜੇ ਵੀਰ ਦੇ ਦੋਸਤੋ ਗਾਂ ਪਸੰਦ ਹੋਵੇ ਤਾਂ ਬਾਈ ਪਰਮਿੰਦਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।